ਹੱਕ ਆਪਣਾ ਲੈ ਕੇ ਜਾਵਾਂਗੇ ਤਾਂ ਕਿ ਤੁਸੀਂ ਇੱਥੇ ਬੈਠੇ ਹੋ, ਇਹ ਯਾਦ ਰੱਖਿਓ, ਅੱਜ ਤੁਸੀਂ ਆਪਣੇ ਹੱਕ ਲੈਣ ਲਈ ਉਰੇ ਬੈਠੇ ਹੋ, ਆਉਣ ਵਾਲੇ ਟਾਈਮ ਤੁਹਾਨੂੰ ਇਹ ਕਾਰਪੋਰੇਟ ਦੀਆਂ ਘਰਾਣੇ ਦੀਆਂ ਸਰਕਾਰਾਂ।
ਖਜ਼ਾਨਾ ਮੰਤਰੀ ਸੀ, ਜਿਨ੍ਹਾਂ ਨੂੰ ਅਸੀਂ ਪੀਪਾ ਮੰਤਰੀ ਕਿਹਾਗਾ, ਉਹ ਬੰਦੇ ਨੇ, ਉਹ ਇਨਸਾਨ ਹਮੇਸ਼ਾ ਹੀ ਲੋਕਾਂ ਦੇ ਖਿਲਾਫ ਰਿਹਾਗਾ, ਹਮੇਸ਼ਾ ਹੀ ਉਹ ਸਬਸਿਡੀਆਂ ਦੇ ਖਿਲਾਫ ਰਿਹਾਗਾ। ਤਾਂ ਉਹ ਬੰਦਾ ਇੱਕ ਪਾਲਿਸੀ ਲੈ ਕੇ ਆਉਂਦਾਗਾ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਜੋ ਸੈਂਟਰ ਪੇ ਸਕੇਲ ਦੇਵਾਂਗੇ। ਤਾਂ ਸਾਥੀਓ, ਇਹਨਾਂ ਨੇ ਇੱਕ ਹੌਲੀ ਹੌਲੀ ਨੀਤੀ ਅਪਣਾਤੀ ਕਿ ਪੰਜਾਬ ਦੇ ਮੁਲਾਜ਼ਮਾਂ ਨੂੰ ਇੰਨੀਆਂ ਥੋੜ੍ਹੀਆਂ, ਇੰਨੀਆਂ ਨਮੂਨੀਆਂ ਤਨਖਾਹਾਂ ਦਿਓ ਕਿ ਉਹ ਲੋਕਾਂ ਦਾ ਜੋ ਸਰਕਾਰੀ ਨੌਕਰੀ ਕਰਨ ਤੋਂ ਮੋਹ ਭੰਗ ਹੋ ਜਾਵੇ। ਤਾਂ ਸਾਥੀਓ,
ਸਾਨੂੰ ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਇਹ ਯਾਦ ਤਾਂ ਰਹੂਗਾ ਅਸੀਂ ਇਕੱਠਾਂ 'ਚ ਆ ਕੇ ਜਿਹੜੀਆਂ ਆਪਾਂ
ਆ ਕੀ ਕਰੀਏ? ਮਿੱਤਰ ਪਿਆਰੋ, ਖਜ਼ਾਨਾ ਕੋਈ ਨਹੀਂ ਖਾਲੀ, ਖਜ਼ਾਨਾ ਲੋਕਾਂ ਲਈ ਖਾਲੀ ਆ, ਕਾਰਪੋਰੇਟਾਂ ਲਈ ਖਾਲੀ ਆ। ਬਾਹਰਲੇ ਦੇਸ਼ਾਂ ਦੇ ਵਿੱਚ ਜਾ ਕੇ ਉਹਨਾਂ ਕਾਰਪੋਰੇਟਾਂ ਨੂੰ ਆਵਾਜ਼ਾਂ ਮਾਰ ਰਿਹਾ ਸੀ ਮੁੱਖ ਮੰਤਰੀ ਕਿ ਆ ਜਾਓ ਸਾਡੇ ਦੇਸ਼ ਦੇ ਵਿੱਚ, ਆ ਜਾਓ ਸਾਡੀ ਸਟੇਟ ਦੇ ਵਿੱਚ, ਅਸੀਂ ਸਸਤੀ ਕਿਰਤ ਦਿੰਨੇ ਆ। ਕਿਉਂਕਿ ਮੋਦੀ ਨੇ ਜਿਹੜਾ ਵੀ ਮਜ਼ਦੂਰਾਂ ਦੇ ਹੱਕ 'ਚ ਕੋਈ ਨਾਮ ਨਿਹਾਦ ਕਾਨੂੰਨ ਬਣੇ ਸੀ, ਉਹ ਦਿੰਨੇ ਆ। ਅਸੀਂ ਅਧਿਕਾਰ ਵੀ ਖੋਹ ਲਏ, ਕਿਸੇ ਯੂਨੀਅਨ ਹੀ ਨਹੀਂ ਬਣਾ ਸਕਦੇ। ਅਸੀਂ ਤੈਅ ਕਰ ਲਿਆ ਕਿ ਜਿਹੜਾ ਵੀ ਯੂਨੀਅਨ ਬਣਾਊਗਾ, ਉਹਨਾਂ ਨੂੰ ਸਜ਼ਾਵਾਂ ਦੇਵਾਂਗੇ, ਉਹਨਾਂ ਦੀ ਲੀਡਰਸ਼ਿਪ ਨੂੰ ਸਖਤ ਸਜ਼ਾਵਾਂ ਦੇਵਾਂਗੇ। ਇਹ ਸਜ਼ਾਵਾਂ।
ਪ੍ਰਸ਼ਾਸਨ ਤੇ ਕਦੇ ਵੀ ਵਿਸ਼ਵਾਸ ਨਹੀਂ ਕਰਾਂਗੇ। ਔਰ ਨਾਲ ਦੀ ਨਾਲ ਇਹ ਵੀ ਗੱਲ ਕਹਿ ਕੇ ਆਏ ਆ, ਇਹ ਤੋਂ ਬਾਅਦ ਲਿਆਵਾਂਗੇ ਅਗਲੀ ਵਾਰ। ਅਸੀਂ ਇਹ ਗੱਲਾਂ ਬੋਲ ਕੇ ਆਏ ਆ। ਔਰ ਬੋਲ ਕੇ ਕਿਉਂ ਆਏ ਆ? ਤੁਹਾਡੇ ਤਾਕਤ, ਤੁਹਾਡੇ ਏਕੇ ਤੇ ਤੁਹਾਡੀ ਜੋਸ਼ ਦੀ ਵਜ੍ਹਾ ਕਰਕੇ ਬੋਲ ਕੇ ਆਏ ਆ। ਜਿਹੜਾ ਜੋਸ਼
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਪਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਸਾਡੇ ਹੱਕ। ਪੰਜਾਬ ਸਰਕਾਰ ਹਾਏ ਹਾਏ,
ਹਾਏ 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 ਹਾਏ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਪੇ ਸਕੇਲ ਬਹਾਲੀ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪੇ ਸਕੇਲ ਬਹਾਲੀ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਵਿੱਤ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਪਾ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕੀ ਨਾਮ ਹੈ ਸਰ?
ਯੁੱਧਜੀਤ ਸਿੰਘ ਜੀ, ਸੂਬਾ ਕਨਵੀਨਰ, ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਜੀ। ਸਰ, ਅਸੀਂ ਲਗਾਤਾਰ ਪਿਛਲੇ 2.5-3 ਸਾਲਾਂ ਤੋਂ ਪੰਜਾਬ ਪੇ ਸਕੇਲ ਬਹਾਲੀ ਦੀ ਮੰਗ ਨੂੰ ਲੈ ਕੇ ਸੰਘਰਸ਼ ਕਰ ਰਹੇ ਹਾਂ, ਜਿਸ ਦੇ ਤਹਿਤ ਅਸੀਂ ਸੁਪਰੀਮ ਕੋਰਟ ਤੱਕ ਸਾਡੇ ਜੋ ਮੁਲਾਜ਼ਮ ਸਾਥੀ ਹੈ, ਉਹ ਕੇਸ ਜਿੱਤ ਚੁੱਕੇ ਹੈ। ਸੁਪਰੀਮ ਕੋਰਟ ਨੇ ਵੀ ਹਦਾਇਤ ਕੀਤੀ ਹੈ ਸਰਕਾਰ ਨੂੰ ਵੀ ਇਹਨਾਂ ਮੁਲਾਜ਼ਮਾਂ ਤੇ ਪੰਜਾਬ ਦੇ ਬਣਦੇ ਪੇ ਸਕੇਲ, ਜੋ ਛੇਵਾਂ ਪੇ ਕਮਿਸ਼ਨ ਚੱਲ ਰਿਹਾ, ਉਹਦੇ ਤਹਿਤ ਛੇਵੇਂ ਪੇ ਕਮਿਸ਼ਨ ਦੀਆਂ ਸਿਫਾਰਸ਼ਾਂ ਤੇ ਇਹਨਾਂ ਦੇ ਸਕੇਲ ਬਣਾਏ ਜਾਣ, ਜਿਸ ਨੂੰ ਲੈ ਕੇ ਜੋ ਵਿੱਤ ਮਹਿਕਮਾ ਲਗਾਤਾਰ ਟਾਲਾ ਵੱਟ ਰਿਹਾ ਹੈ ਤੇ ਬਣਦੇ ਸਕੇਲ ਮੁਲਾਜ਼ਮਾਂ ਨੂੰ ਹਜੇ ਤੱਕ ਨਹੀਂ ਦਿੱਤੇ ਜਾ ਰਹੇ ਤੇ ਸਾਡੇ ਜੋ ਮੰਗਾਂ ਹੈ ਉਹਨਾਂ ਨੂੰ ਲਮਕਾਇਆ ਜਾ ਰਿਹਾ ਜੀ।
ਅੱਜ ਕਿਹੜੀ ਕਿਹੜੇ ਜਥੇਬੰਦੀਆਂ ਤੇ ਕਿਹੜੇ ਕਿਹੜੇ ਜਿਹੜੇ ਵਿਭਾਗ ਨੇ ਉਹ ਇੱਥੇ ਪਹੁੰਚੇ ਹੋਏ ਨੇ?
ਸਾਡੇ ਵਿੱਚ ਜੀ ਵੱਖ-ਵੱਖ ਜਥੇਬੰਦੀਆਂ, ਹੈਲਥ ਡਿਪਾਰਟਮੈਂਟ ਤੋਂ ਸਾਡੇ ਵਿੱਚ ਹੈ multipurpose health worker, ward attendant, male female ਜਥੇਬੰਦੀਆਂ ਹੈ, ਨਰਸਿੰਗ ਦੀਆਂ, ਨਰਸਿੰਗ ਸਟਾਫ ਹੈ ਜੋ ਪਟਿਆਲਾ, ਅੰਮ੍ਰਿਤਸਰ, ਫਰੀਦਕੋਟ ਦਾ, ਉਹ ਸਾਡੇ ਇਹਦਾ ਸੰਘਰਸ਼ ਦਾ ਹਿੱਸਾ ਹੈ। ਮਾਸਟਰ ਜਿਹੜੀਆਂ ਅਧਿਆਪਕ ਜਥੇਬੰਦੀਆਂ, ਉਹ ਚੋਂ ਮਾਸਟਰ ਕੇਡਰ ਦੀ 4161, 2392, ETT ਦੀ 6635, ਲੈਕਚਰਰ ਦੀ 569 ਲੈਕਚਰਰ ਭਰਤੀ ਤੇ ਹੋਰ ਅਨੇਕਾਂ ਜਿਵੇਂ ਜਲ ਸਰੋਤ ਹੈ, ਕਲਰਕ ਹੈਗੇ ਆ ਵੱਖ-ਵੱਖ ਮਹਿਕਮਿਆਂ ਦੇ, ਇਹ ਸਾਡੇ ਇਸ ਸੰਘਰਸ਼ ਦਾ ਹਿੱਸਾ ਨੇ ਜੀ।
ਸੀਐਮ ਨਾਲ ਤੁਹਾਡੀ ਕੋਈ ਮੀਟਿੰਗ ਹੋਈ ਹੈ ਪਹਿਲਾਂ?
ਸੀਐਮ ਸਾਹਿਬ ਨਾਲ ਸਾਨੂੰ ਮੀਟਿੰਗ ਮਿਲੀ ਸੀ, ਪਰ ਉਹ ਮੀਟਿੰਗ ਹੋਈ ਨਹੀਂ ਗੀ।
ਸੁਪਰੀਮ ਕੋਰਟ ਵੱਲੋਂ ਤੁਹਾਨੂੰ ਆਰਡਰ ਦਿੱਤੇ ਜਾ ਚੁੱਕੇ ਨੇ ਕਿ ਤੁਸੀਂ ਜਿਹੜੀ ਹੈ ਬਰਾਬਰ ਤਨਖਾਹ ਦੇ ਹੱਕਦਾਰ ਹੋ, ਨਵੀਆਂ ਭਰਤੀਆਂ ਨੇ ਤੁਹਾਡੀਆਂ, ਮਤਲਬ ਪੁਰਾਣੇ ਜਿਹੜੇ ਸਕੇਲ ਨੇ ਤੁਹਾਡੇ ਤੇ ਲਾਗੂ ਹੋਣਗੇ, ਪਰ ਇੱਕ ਪਾਸੇ ਪੰਜਾਬ ਸਰਕਾਰ ਇਹ ਮੰਨਣ ਨੂੰ ਤਿਆਰ ਨਹੀਂ। ਕਿੱਥੇ ਸਮੱਸਿਆ ਸਮਝ ਰਹੇ ਹੋ ਤੁਸੀਂ ਇਹਦੀ?
ਸਮੱਸਿਆ ਜੋ ਹਦਾਇਤਾਂ ਦਿੱਤੀਆਂ ਜਾ ਰਹੀਆਂ, ਉਹ ਸਪਸ਼ਟ ਨਹੀਂ ਹੈਗੀਆਂ। ਉਹਨੂੰ ਗੋਲਮੋਲ ਕਰਕੇ ਹਦਾਇਤ ਦਿੱਤੀ ਜਾ ਰਹੀ ਹੈ ਵਿੱਤ ਵਿਭਾਗ ਵੱਲੋਂ ਸੰਬੰਧਿਤ ਵਿਭਾਗਾਂ ਨੂੰ। ਜੋ ਅਸੀਂ ਰੂਲਾਂ ਨੂੰ ਚੈਲੰਜ ਕਰਕੇ, ਰੂਲ ਕੁਐਸ਼ ਕਰਕੇ ਅਸੀਂ ਨਵੇਂ ਸਕੇਲ ਆਪਣਾ ਪੰਜਾਬ ਦੇ ਸਕੇਲਾਂ ਦੇ ਵਿੱਚ ਆਏ ਹਾਂ, ਦੁਬਾਰਾ ਸਾਡੇ ਜੋ ਵਿੱਤ ਵਿਭਾਗ ਵੱਲੋਂ ਹਦਾਇਤ ਦਿੱਤੀ ਜਾਂਦੀ ਆ, ਉਹੀ ਰੂਲ ਉਹਦੀ ਜੋ ਹਦਾਇਤ ਆ ਉਹਦੇ ਵਿੱਚ ਪਾ ਕੇ ਬਾਰ-ਬਾਰ ਭੇਜੀ ਜਾ ਰਹੀ ਹੈ।
ਵਿੱਤ ਮੰਤਰੀ ਨਾਲ, ਵਿੱਤ ਮੰਤਰਾਲੇ ਨਾਲ ਕੋਈ ਗੱਲ ਪੰਜਾਬ ਦੇ ਨਾਲ?
ਵਿੱਤ ਮੰਤਰੀ ਸਾਹਿਬ ਵੱਲੋਂ ਫਿਲਹਾਲ ਕੋਈ ਗੱਲ ਨਹੀਂ ਹੈ ਜੀ ਸਾਡੇ ਤੱਕ। ਅੱਜ ਅਸੀਂ ਇੱਥੇ ਪਹੁੰਚੇ ਹਾਂ ਵਿੱਤ ਮੰਤਰੀ ਦੇ ਸ਼ਹਿਰ, ਤਾਂ ਸਾਨੂੰ ਮੀਟਿੰਗ ਦਾ ਸੱਦਾ ਦਿੱਤਾ ਹੋਇਆ ਹੈਗਾ। ਸਾਡੀ ਮੰਗ ਇਹ ਹੈ ਵੀ ਸਾਡੀ ਵਿੱਤ ਮੰਤਰੀ ਸਾਹਿਬ ਤੇ ਵਿੱਤ ਸਕੱਤਰ ਤੇ ਸੰਬੰਧਿਤ ਜਿੰਨੇ ਵਿਭਾਗ ਹੈ ਸਾਡੇ, ਸੰਬੰਧਿਤ ਵਿਭਾਗਾਂ ਦੇ ਸਕੱਤਰਾਂ ਦੇ ਨਾਲ ਸਾਡੀ ਇੱਕ ਸਾਂਝੀ ਮੀਟਿੰਗ ਹੋਵੇ, ਜਿਸ ਵਿੱਚ ਸਾਡਾ ਜੋ ਰੂਲ ਹੈ ਉਹ ਸਪਸ਼ਟ ਕੀਤੇ ਜਾਣ।
ਧਰਨਾ ਅੱਜ ਦਾ ਹੀ ਹੈ ਜਾਂ ਲਗਾਤਾਰ?
ਇਹ ਦੇਖੋ ਜੀ, ਇੱਕ ਇਹ ਤਾਂ ਸ਼ੁਰੂਆਤ ਹੈ ਧਰਨੇ ਦੀ। ਅਸੀਂ ਲਗਾਤਾਰ ਪਿਛਲੇ 2.5-3 ਸਾਲਾਂ ਤੋਂ ਚੱਲ ਰਹੇ ਹਾਂ। ਬੜੇ ਅਸੀਂ ਨਰਮ ਰਵੱਈਆ ਅਪਣਾਇਆ ਹੋਇਆ ਸੀਗਾ। ਇਸ ਨੂੰ ਲੈ ਕੇ ਸਾਨੂੰ ਉਮੀਦ ਸੀ ਵੀ ਸਰਕਾਰ ਸਾਡੀਆਂ ਮੰਗਾਂ ਨੂੰ ਪੂਰਨ ਤੌਰ ਤੇ ਮੰਨ ਲਏਗੀ, ਜਲਦੀ ਇਹ ਮੰਗਾਂ ਹੱਲ ਹੋ ਜਾਣਗੀਆਂ, ਪਰ ਪਰ ਹੁਣ ਅਸੀਂ ਇਹਨੂੰ ਸੰਘਰਸ਼ ਨੂੰ ਤਿੱਖਾ ਰੂਪ ਦੇ ਰਹੇ ਹਾਂ, ਜਿਸ ਦੇ ਤਹਿਤ ਅਸੀਂ ਅੱਜ ਇੱਥੇ ਵਿੱਤ ਮੰਤਰੀ ਦੇ ਸ਼ਹਿਰ ਦਿੜ੍ਹਬਾ ਪਹੁੰਚੇ ਹੋਏ ਹਾਂ। ਜੇ ਸਾਡੀਆਂ ਮੰਗਾਂ ਜਲਦੀ ਨਾ ਮੰਨੀਆਂ ਗਈਆਂ ਤਾਂ ਇਹ ਤੋਂ ਹੋਰ ਵੱਡੇ ਤੇ ਤਗੜੇ ਸੰਘਰਸ਼ ਕੀਤੇ ਜਾਣਗੇ।
ਕੀ ਨਾਮ ਹੈ ਸਰ?
ਮੇਰਾ ਨਾਮ ਜੀ ਸੰਦੀਪ ਗਿੱਲ ਹੈ, ਪੰਜਾਬ ਪੇ ਸਕੇਲ ਬਹਾਲੀ ਸਾਂਝਾ ਫਰੰਟ ਤੋਂ ਸੂਬਾ ਕਨਵੀਨਰ।
ਕਿੰਨੇ ਸਮੇਂ ਤੋਂ ਜਿਹੜੀਆਂ ਤੁਸੀਂ ਇਹ ਸੰਘਰਸ਼ ਕਰਦੇ ਆ ਰਹੇ ਹੋ ਆਪਣੀ ਮੰਗਾਂ ਮਨਵਾਉਣ ਦੇ?
ਦੇਖੋ, ਅਸੀਂ ਕਾਂਗਰਸ ਸਰਕਾਰ ਵੇਲੇ ਤੋਂ ਹੀ ਜਿਹੜੀਆਂ ਸਾਡੀਆਂ ਮੰਗਾਂ ਨੇਗੀਆਂ ਉਹ ਚੱਲ ਰਹੀਆਂ ਨੇਗੀਆਂ, ਕਿਉਂਕਿ ਉਸ ਸਮੇਂ ਦੇ ਜਿਹੜੇ ਖਾਲੀ ਖਜ਼ਾਨਾ ਮੰਤਰੀ, ਜਿਨ੍ਹਾਂ ਦਾ ਨਾਮਕਰਨ ਆਪਣੇ ਮਨਪ੍ਰੀਤ ਬਾਦਲ ਜੀ, ਉਹਨਾਂ ਨੇ ਮੁਲਾਜ਼ਮ ਮਾਰੂ ਫੈਸਲਾ ਲੈਂਦੇ ਹੋਏ ਜਿਹੜੇ ਪੰਜਾਬ ਦੇ ਮੁਲਾਜ਼ਮ ਸੀ ਉਹਨਾਂ ਤੇ ਪੰਜਾਬ ਦਾ ਸਕੇਲ ਰੱਦ ਕਰਕੇ ਅਧੂਰਾ ਕੇਂਦਰੀ ਪੇ ਸਕੇਲ ਲਾਇਆ। ਤੇ ਉਸ ਸਮੇਂ ਦੌਰਾਨ ਜਿਹੜੇ ਓਪੋਜੀਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਸੀ, ਤਾਂ ਉਦੋਂ ਹਰਪਾਲ ਚੀਮਾ ਜੀ ਜਿਹੜੇ ਮੌਜੂਦਾ ਵਿੱਤ ਮੰਤਰੀ ਨੇ, ਅਮਨ ਅਰੋੜਾ ਜੀ, ਤਾਂ ਇਹਨਾਂ ਨੇ ਸਭ ਤੋਂ ਵੱਧ ਵਿਰੋਧ ਕੀਤਾ ਸੀ ਓਪੋਜੀਸ਼ਨ ਦੇ ਵਿੱਚ। ਅਕਾਲੀਆਂ ਨੇ ਵੀ ਨਹੀਂ ਸੀ ਓਨਾ ਵਿਰੋਧ ਕੀਤਾ ਜਿੰਨਾ ਇਹਨਾਂ ਨੇ ਕੀਤਾ ਸੀ। ਪਰ ਜਦੋਂ ਇਹ ਖੁਦ ਹੁਣ ਆਪ ਸੱਤਾ ਦੇ ਵਿੱਚ ਆ ਗਏ ਤਾਂ ਹੁਣ ਉਹ ਗੱਲਾਂ ਭੁੱਲ ਗਏ ਤੇ ਹੁਣ ਉਹ ਕਾਂਗਰਸ ਵਾਲਾ ਜਿਹੜਾ ਮਾਰੂ ਫੈਸਲਾ ਉਹਨੂੰ ਇਹ ਲੱਗੇ ਹੋਏ ਨੇ ਕਿ ਲਾਗੂ ਕਰਾਉਣ ਤੇ ਇਹਦੇ ਬਾਵਜੂਦ ਵੀ, ਕਿਉਂਕਿ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿੱਚ ਵੀ ਇਹ ਫੈਸਲੇ ਰੱਦ ਹੋ ਚੁੱਕੇ ਨੇ, ਉਸ ਦੇ ਬਾਵਜੂਦ ਵੀ ਇਹ ਜਿਹੜੇ ਫੈਸਲੇ ਸਾਡੇ ਤੇ ਸਕੇਲ ਨੇ ਜਿਹੜੇ ਅਧੂਰੇ ਉਹ ਥੋਪਣ ਤੇ ਇਹ ਬਜਿੱਦ ਹੋਏ ਹੋਏ ਨੇ।
ਸਰ, ਸੁਪਰੀਮ ਕੋਰਟ ਦੇ ਆਰਡਰਾਂ ਨੂੰ ਕਿਵੇਂ ਦੇਖਦੇ ਹੋ ਕਿ ਮਹਿਕਮੇ ਵੱਲੋਂ, ਵਿੱਤ ਮੰਤਰਾਲੇ ਵੱਲੋਂ ਵੱਖ-ਵੱਖ ਮਹਿਕਮਿਆਂ ਨੂੰ ਜਿਹੜੇ ਔਰਲ ਆਰਡਰ ਦਿੱਤੇ ਗਏ ਨੇ ਕਿ ਤੁਸੀਂ ਆਪਣੇ ਕਾਨੂੰਨਾਂ ਵਿੱਚ ਸੋਧ ਕਰੋ, ਸੋਧਾਂ ਵੀ ਹੋਈਆਂ, ਪਰ ਫਿਰ ਵੀ ਕਿਤੇ ਕਿੱਥੇ ਪੇਚਾ ਮੰਨਦੇ ਹੋ ਤੁਸੀਂ ਵੀ ਅੜਿਆ ਹੋਇਆ ਹੈ?
ਦੇਖੋ, ਗੱਲ ਇਹ ਆ, ਸੁਪਰੀਮ ਕੋਰਟ ਨੇ, ਹਾਈ ਕੋਰਟ ਨੇ ਫੈਸਲਾ ਦਿੱਤਾ ਵੀ ਜੋ ਇਹਨਾਂ ਦੇ ਸਰਵਿਸ ਰੂਲਾਂ ਦੇ ਵਿੱਚ ਜੋ ਸਕੇਲ ਬਣਦੇ ਆ ਇਹਨਾਂ ਨੂੰ ਦੇ ਦਿਓ। ਸਾਡੇ 24 ਜੁਲਾਈ ਨੂੰ ਆਰਡਰ ਆਏ ਨੇ, ਉਹਦੇ ਵਿੱਚ ਵੀ ਲਿਖਿਆ ਹੋਇਆਗਾ। ਪਰ ਇਹ ਸੁਪਰੀਮ ਕੋਰਟ ਦੇ, ਹਾਈ ਕੋਰਟ ਦੇ ਫੈਸਲੇ ਦੀ ਸਪਿਰਿਟ ਹੈ ਜਿਹੜੀ, ਉਹਨੂੰ ਇਹ ਜਾਣ ਬੁੱਝ ਕੇ ਹੋਰ ਪਾਸੇ ਲੈ ਕੇ ਜਾ ਰਹੇ ਨੇ। ਇਹ ਉਹਦੇ ਵਿੱਚੋਂ ਚੋਰ ਮੋਰੀ ਲੱਭ ਰਹੇ ਨੇ ਵੀ ਕਿਸ ਤਰੀਕੇ ਨਾਲ ਸਾਨੂੰ ਇਹਨਾਂ ਦੀਆਂ ਤਨਖਾਹਾਂ ਤੇ ਕਟੌਤੀ ਹੈ ਜਿਹੜੀ ਅਸੀਂ ਲਾਗੂ ਕਰ ਸਕੀਏ ਜੋ ਪਹਿਲਾਂ ਚੱਲ ਰਹੀ ਆ। ਹੁਣ ਕੀ ਕਰ ਰਹੇ ਨੇ, ਇਹ ਸਿਰਫ ਪੰਜਵਾਂ ਪੇ ਸਕੇਲ ਸਾਡੇ ਤੇ ਥੋਪ ਰਹੇ ਨੇਗੇ, ਜਿਹਦੇ ਵਿੱਚ ਸਾਡੀਆਂ ਤਨਖਾਹਾਂ ਬਹੁਤ ਜ਼ਿਆਦਾ ਘਟ ਜਾਣਗੀਆਂ। ਮੈਂ ਤੁਹਾਡੇ ਇਹਦੇ ਵਿੱਚ ਇੱਕ ਰੌਚਕ ਗੱਲ ਦੱਸਦਾ, ਉਹਦੇ ਵਿੱਚ ਸੌਰਵ ਸ਼ਰਮਾ ਵਾਲੇ ਕੇਸ ਦੇ ਵਿੱਚ ਕੀ ਕੀਤਾ, ਉਹਤੇ ਪੰਜਵਾਂ ਥੋਪਤਾ, ਉਹ ਹਾਈ ਕੋਰਟ ਚਲੇ ਗਏ। ਉਹਨਾਂ ਨੇ ਮੰਗ ਨੂੰ ਲੈ ਕੇ ਹਾਈ ਕੋਰਟ ਗਏ, ਜੇ ਪੰਜਵਾਂ ਦੇਣਾ ਤਾਂ ਪੰਜਵੇਂ ਦੇ ਪੂਰੇ ਲਾਭ ਵੀ ਦਿਓ, ਤਾਂ ਪੰਜਵੇਂ ਦੇ ਲਾਭ ਬਣਦੇ ਨੇ 252% ਡੀਏ। ਉਹ ਹੁਣ ਉੱਥੋਂ ਵੀ ਭੱਜ ਰਹੀ ਆ ਸਰਕਾਰ, ਫਸੀ ਹੋਈ ਆ। ਫਸੇ ਇਹ ਸਾਰੇ ਪਾਸੇ ਹੋਏ ਨੇ। ਇਹਨਾਂ ਦੀ ਸਿਰਫ ਨੀਤੀ ਆ ਵੀ ਸਾਡਾ ਕਿਵੇਂ ਨਾ ਕਿਵੇਂ ਸਾਲ ਕੁ ਰਹਿ ਗਿਆ, ਪਤਾ ਇਹਨਾਂ ਨੂੰ ਵੀ ਹੈ ਅਸੀਂ ਮੁੜ ਕੇ ਆਉਣਾ ਨਹੀਂ, ਤਾਂ ਕਰਕੇ ਇਹ ਡੰਗ ਟਪਾਊ ਨੀਤੀ ਤੇ ਚੱਲ ਰਹੇ ਨੇ। ਤਾਂ ਕਰਕੇ ਇਹ ਸਾਨੂੰ ਇਸ ਪ੍ਰਕਾਰ ਦੀ ਸਥਿਤੀ ਦੇ ਵਿੱਚ ਜਿਹੜਾ ਸਾਨੂੰ ਮਜਬੂਰ ਹੋਣਾ ਪੈ ਰਿਹਾਗਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਨਿਕਲ ਰਹੇ ਹਾਂ ਤੇ ਮਜਬੂਰ ਕਰ ਰਹੇ ਨੇ, ਪਰ ਅਸੀਂ ਆਪਦਾ ਜਿਹੜਾ ਹੱਕ ਆ ਉਹ ਲੈ ਕੇ ਰਹਾਂਗੇ।
ਅੱਜ ਮੀਟਿੰਗ ਹੋਈ ਹੈ ਤੁਹਾਡੀ, ਅੰਦਰ ਕੀ ਗੱਲਬਾਤ ਹੋਈ ਹੈ?
ਮੀਟਿੰਗ ਦੇ ਵਿੱਚ ਉਹੀ ਇੱਕ ਇਹਨਾਂ ਨੇ ਚਿੱਟਾ ਹਾਥੀ ਬੰਨ੍ਹਿਆ ਹੋਇਆ ਹੈ, ਜਿਹਨੂੰ ਸਬ ਕਮੇਟੀ ਕਹਿੰਦੇ ਆ। ਉਹ ਕੀ ਕਰਦੇ ਨੇ, ਮੀਟਿੰਗ ਦੇ ਦਿੰਦੇ ਨੇ, ਉਦੋਂ ਬਾਅਦ ਦੇ ਵਿੱਚ ਉਹ ਮੀਟਿੰਗ ਮੁੱਕਰ ਜਾਂਦੇ ਨੇ, ਜਿਹਦੇ ਵਿੱਚ ਅਮਨ ਅਰੋੜਾ ਜੀ ਨੇ ਪਿੱਛੇ ਜਿਹੇ ਅਸੀਂ ਉਹਨਾਂ ਨੂੰ ਮਾਸ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਮਿਲੇ ਉਹਨਾਂ ਦੇ ਇੱਥੇ ਸੁਨਾਮ, ਸਾਨੂੰ ਉੱਥੇ ਕਹਿੰਦੇ ਲੈ ਤੁਹਾਡੀ ਮੀਟਿੰਗ ਅਸੀਂ ਹੁਣ ਕਰਾ ਦਿੰਦੇ ਆ। ਸਾਨੂੰ ਇਹ ਚਾਰ ਵਾਰੀ ਮੀਟਿੰਗਾਂ ਦੇ ਕੇ ਮੁੱਕਰ ਗਏ। ਸਬ ਕਮੇਟੀ ਦੀ ਮੀਟਿੰਗ ਦਿੰਦੇ ਸੀ, ਅਸੀਂ ਸਾਫ਼ ਜਵਾਬ ਦਿੱਤਾ, ਸਾਨੂੰ ਮੀਟਿੰਗ ਚਾਹੀਦੀ ਹੈ ਵਿੱਤ ਮੰਤਰੀ, ਉਹਦਾ ਸਕੱਤਰ ਤੇ ਸੈਕਟਰੀਏਟ ਦੇ ਵਿੱਚ, ਔਰ ਉਹ ਹੋਣੀ ਚਾਹੀਦੀ ਆ। ਤਾਂ ਅਸੀਂ ਇਹ ਕਹਿ ਕੇ ਆਏ ਆ, ਨਹੀਂ ਫਿਰ ਉਸ ਤੋਂ ਬਾਅਦ ਅਸੀਂ ਆਉਣ ਵਾਲੇ ਸਮੇਂ ਵਿੱਚ ਤਿੱਖੇ ਐਕਸ਼ਨ ਆ ਜਿਹੜੇ ਕਰਾਂਗੇ।
ਤੁਸੀਂ ਕਿੰਨੇ ਡਿਪਾਰਟਮੈਂਟ ਵਾਲੇ, ਕਿੰਨੇ ਮੁਲਾਜ਼ਮ ਹੋ ਟੋਟਲ?
ਦੇਖੋ, 17/7/2020 ਤੋਂ ਬਾਅਦ ਜਿੰਨੇ ਵੀ ਡਿਪਾਰਟਮੈਂਟ ਹੈਗੇ ਨੇਗੇ, ਚਾਹੇ ਉਹ ਸਾਡੇ ਸਿਹਤ ਕਾਮੇ ਨੇ, ਚਾਹੇ ਸਿੱਖਿਆ ਕਾਮੇ ਨੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਮਲਟੀਪਰਪਜ਼ ਵਾਲੇ ਨੇ, ਜਿੰਨੇ ਵੀ ਡਿਪਾਰਟਮੈਂਟ ਨੇ ਸਾਰੇ ਇਸ ਫਰੰਟ ਦੇ ਵਿੱਚ ਸ਼ਾਮਲ ਨੇ। ਸਾਰੇ ਇਹਨਾਂ ਦੇ ਸਤਾਏ ਹੋਏ ਨੇ, ਸਾਰਿਆਂ ਉੱਪਰ ਇਹ ਜਿਹੜਾ ਧੱਕੇਸ਼ਾਹੀ ਉਹ ਕਰ ਰਹੇ ਨੇ। ਤਾਂ ਬੱਝਵਾਂ ਜਿਹੜਾ ਇੱਕ ਫਰੰਟ ਆ ਸਾਰੇ ਡਿਪਾਰਟਮੈਂਟਾਂ ਦਾ ਉਹ ਬਣਿਆ ਹੋਇਆ ਆਹ ਫਰੰਟ।
ਤੁਹਾਡੀ ਭਰਤੀ ਉਹ ਸੱਤਵੇਂ ਪੇ ਸਕੇਲ ਮੁਤਾਬਕ ਹੋਈ ਹੈ, ਪਰ ਸੈਂਟਰ ਦਾ ਲਾਇਆ ਗਿਆ ਸਕੇਲ ਪੂਰਾ ਨਹੀਂ ਮਿਲ ਰਿਹਾ।
ਦੇਖੋ, ਉਸ ਸਮੇਂ ਦੇ ਖਜ਼ਾਨਾ ਮੰਤਰੀ ਦਾ ਦਿਮਾਗ ਦੇਖੋ, ਨਾਲ ਉਸ ਸਮੇਂ ਸਿੱਖਿਆ ਸਕੱਤਰ ਕ੍ਰਿਸ਼ਨ ਕੁਮਾਰ।
ਸੈਂਟਰ ਦਾ ਮਿਲ ਰਿਹਾ ਨਾ ਪੰਜਾਬ ਦਾ।
ਕਹਿਣ ਨੂੰ ਤਾਂ ਸਾਡੇ ਤੇ ਕੇਂਦਰੀ ਲਾਤਾ, ਪਰ ਉਹ ਕੇਂਦਰੀ ਨਹੀਂ ਹੈਗਾ, ਨਾਂ ਦਾ ਕੇਂਦਰੀ ਆ, ਭੱਤੇ ਨੇ ਜਿਹੜੇ ਉਹ ਪੰਜਾਬ ਸਰਕਾਰ ਵਾਲੇ ਨੇ। ਜੇ ਕਹੀਏ ਸਾਡਾ ਕੋਈ ਦਿਮਾਗ ਤਾਂ ਖਰਾਬ ਨਹੀਂ ਵੀ ਅਸੀਂ ਕਹੀਏ ਕੇਂਦਰ ਸਕੇਲ ਰੱਦ ਕਰੋ। ਉਹਨਾਂ ਦੀਆਂ ਤਨਖਾਹਾਂ ਤਾਂ 80-80 ਹਜ਼ਾਰ ਨੇ, ਸਾਡੀਆਂ ਤਨਖਾਹਾਂ ਜੇ ਟੀਚਰਾਂ ਦੀ ਗੱਲ ਕਰੀਏ ਕਿਸੇ ਦੀ 30 ਆ, ਕਿਸੇ ਦੀ 32 ਆ, ਤੇ ਜਿਹੜੇ ਪਟਵਾਰੀ ਨੇ ਆ, ਜਿਹੜੇ ਪੁਲਿਸ ਮੁਲਾਜ਼ਮ ਇਹਨਾਂ ਨੇ ਇੱਥੇ ਲਾਏ ਆ ਸਾਨੂੰ ਕੁੱਟਣ ਵਾਸਤੇ, ਉਹਨਾਂ ਦੀਆਂ 18 18, 19 19 ਹਜ਼ਾਰ ਤਨਖਾਹਾਂ ਨੇ। ਤਾਂ ਕਿੱਧਰ ਨੂੰ ਜਾ ਰਿਹਾ ਹੈਗਾ ਪੰਜਾਬ ਦਾ ਜਿਹੜਾ ਮੁਲਾਜ਼ਮ ਵਰਗ ਹੈਗਾਗਾ? ਮਤਲਬ ਇਹਨਾਂ ਦੀ ਜਿਹੜੀ ਪਾਲਿਸੀ ਆ ਵੀ ਇਹ ਵਿਭਾਗਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਤਨਖਾਹਾਂ ਘਟਾਉਣਗੇ ਤਾਂ ਕੱਲ ਨੂੰ ਲੋਕ ਸਰਕਾਰੀ ਨੌਕਰੀਆਂ ਵੱਲ ਰੁੱਖ ਨਹੀਂ ਕਰਨਗੇ ਵੀ ਆਪਦਾ ਹੋਰ ਕੰਮ ਕਰੀਏ।
ਤੁਹਾਡੀ ਸਪਸ਼ਟ ਮੰਗ ਕੀ ਹੈ? ਛੇਵਾਂ ਪੇ ਕਮਿਸ਼ਨ ਲਾਗੂ ਹੋਵੇ ਜਾਂ ਕੇਂਦਰ ਦਾ ਸੱਤਵਾਂ ਪੇ ਕਮਿਸ਼ਨ ਲਾਗੂ ਹੋਵੇ?
ਸਾਡੀ ਸਪਸ਼ਟ ਮੰਗ ਜੋ ਅਸੀਂ ਹਾਈ ਕੋਰਟ ਦੇ ਵਿੱਚ ਆਪਣੀ ਪ੍ਰੇਅਰ ਕੀਤੀ ਆ, ਅਸੀਂ ਉਹਦੇ ਵਿੱਚ ਸਪਸ਼ਟ ਕਿਹਾ ਵੀ ਕੇਂਦਰ ਦਾ ਸਕੇਲ ਰੱਦ ਕਰਕੇ ਪ੍ਰੋਪਰ ਜਿਹੜਾ ਛੇਵਾਂ, ਜਿਹੜੇ ਸਾਡੇ ਹੁਣ ਮੁਲਾਜ਼ਮ ਲੈ ਰਹੇ ਨੇ, ਪੁਰਾਣੇ ਮੁਲਾਜ਼ਮ ਜਿਹੜੇ ਸਕੇਲ ਲੈ ਰਹੇ ਨੇ, ਸਾਡੇ ਨਾਲ ਵਿਤਕਰਾ ਕਿਉਂ? ਉਹੀ ਜਿਹੜੇ ਸਾਡੇ ਸਕੇਲ ਨੇ ਸਾਡੇ ਮੁਲਾਜ਼ਮ ਵਿੱਚ, ਉਹ ਸਾਨੂੰ ਜਿਹੜੇ ਪ੍ਰੋਪਰ ਰੂਪ ਦੇ ਵਿੱਚ ਦਿੱਤੇ ਜਾਣ।
ਕੀ ਨਾਮ ਹੈ ਜੀ?
ਅੰਜੂ ਸਹਿਗਲ।
ਕਿਹੜੇ ਡਿਪਾਰਟਮੈਂਟ ਤੋਂ?
6635 ਟੀਟੀ ਭਰਤੀ ਔਰ ਡਿਸਟ੍ਰਿਕਟ ਇੰਚਾਰਜ।
ਅੱਜ ਤੁਸੀਂ ਦਿੜਬਾ ਦੇ ਵਿੱਚ ਪਹੁੰਚੇ ਹੋ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਬਾਹਰ ਦਫ਼ਤਰ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਹੋ, ਕੀ ਕੀ ਮੰਗਾਂ ਨੇ ਤੁਹਾਡੀਆਂ?
ਸਾਡੀਆਂ ਸਰਕਾਰ ਤੋਂ ਸਾਡੀ ਮੇਨ ਮੰਗ ਇਹੀ ਹੈ ਕਿ ਸਾਡਾ ਜਿਹੜਾ ਪੰਜਾਬ ਪੇ ਸਕੇਲ ਆ ਉਹ ਬਹਾਲ ਕੀਤਾ ਜਾਵੇ, ਸਾਨੂੰ ਛੇਵੇਂ ਪੇ ਕਮਿਸ਼ਨ ਦੇ ਅਨੁਸਾਰ ਜਿਹੜੀਆਂ ਸਾਡੀਆਂ ਤਨਖਾਹਾਂ ਆ ਉਹ ਲਾਗੂ ਕੀਤੀਆਂ ਜਾਣ।
ਟੋਟਲ ਕਿੰਨੇ ਮੁਲਾਜ਼ਮ ਇੱਥੇ ਪਹੁੰਚੇ ਨੇ, ਕਿੰਨੇ ਜਥੇਬੰਦੀਆਂ ਨੇ?
ਟੋਟਲ ਸਾਡੀਆਂ 8 ਜਥੇਬੰਦੀਆਂ ਔਰ 17 ਜੁਲਾਈ 2020 ਤੋਂ ਬਾਅਦ ਜਿੰਨੇ ਵੀ ਸਾਰੇ ਮੁਲਾਜ਼ਮ ਆ ਉਹ ਸਾਰੇ ਰਲ ਮਿਲ ਕੇ ਇੱਥੇ ਪਹੁੰਚੇ ਆ।
ਜੇ ਤੁਹਾਡੀ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਗਲਾ ਐਕਸ਼ਨ ਕੀ ਹੋਊਗਾ?
ਜੇ ਸਾਡੀਆਂ ਮੰਗਾਂ ਸਰਕਾਰ ਨਹੀਂ ਮੰਨਦੀ ਤਾਂ ਅਗਲੇ ਟਾਈਮ ਅਸੀਂ ਹੋਰ ਤਿੱਖਾ ਸੰਘਰਸ਼ ਕਰਾਂਗੇ ਤੇ ਅਸੀਂ ਇਹਨਾਂ ਦਾ ਹਰ ਥਾਂ ਜਿੱਥੇ ਵੀ ਇਹਨਾਂ ਦਾ ਕੋਈ ਆਪਣਾ ਕਰਦੇ ਆ ਪ੍ਰੋਗਰਾਮ, ਉੱਥੇ ਅਸੀਂ ਵਿਰੋਧ ਕਰਾਂਗੇ ਤੇ ਆਉਣ ਵਾਲੇ ਟਾਈਮ 'ਚ ਜੇ ਸਾਨੂੰ ਲੱਗਦਾ ਕਿ ਅਸੀਂ ਪੱਕਾ ਧਰਨਾ ਵੀ ਲਾਵਾਂਗੇ ਸਰਕਾਰ ਦੇ ਖਿਲਾਫ।
ਤੁਹਾਡੀ ਮੀਟਿੰਗ ਹੋਈ ਹੈ ਜੀ ਅੰਦਰ ਕੋਈ?
ਹਾਂਜੀ, ਮੀਟਿੰਗ ਹੋਈ, ਬਟ ਉਹ ਮੀਟਿੰਗ ਨਾਮ ਮਾਤਰ ਹੀ ਸੀ ਕਿਉਂਕਿ ਸਬ ਕਮੇਟੀ ਦੇ ਨਾਲ ਸਾਡੀ ਮੀਟਿੰਗ ਦਿੱਤੀ ਆ, ਉਹਦਾ ਕੋਈ ਫਾਇਦਾ ਨਹੀਂ, ਸਿਰਫ ਇੱਕ ਕਾਗਜ਼ ਦੇ ਉੱਤੇ ਦੇ ਜਾਂਦੀ, ਦੂਜੇ ਦਿਨ ਉਹ ਕੈਂਸਲ ਕਰ ਦਿੱਤੀ ਜਾਂਦੀ ਆ ਤੇ ਐਦਾਂ ਦੀਆਂ ਮੀਟਿੰਗਾਂ ਨੂੰ ਅਸੀਂ ਕੁਝ ਮੰਨਦੇ ਹੀ ਨਹੀਂ ਹਾਂ।
ਕੀ ਨਾਮ ਹੈ ਜੀ?
ਮੇਰਾ ਨਾਮ ਸ਼੍ਰੀਮਤੀ ਸੁਖਪਾਲ ਕੌਰ ਹੈ ਜੀ।
ਹਾਂ, ਕਿਹੜੇ ਜਥੇਬੰਦੀ ਨਾਲ?
ਮੈਂ 41 61 ਕੇਡਰ ਦੇ ਵਿੱਚੋਂ ਆ, 41 61 ਮਾਸਟਰ ਕੇਡਰ ਚੋਂ।
ਵਿੱਚ ਪ੍ਰਦਰਸ਼ਨ ਕਰਨ ਪਹੁੰਚੇ ਹੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਦਫ਼ਤਰ, ਕੀ ਕੀ ਮੰਗਾਂ ਨੇ ਤੁਹਾਡੀਆਂ?
ਹਾਂਜੀ। ਸਾਡੀ ਸਭ ਤੋਂ ਵੱਡੀ ਇੱਕੋ ਮਤਲਬ ਅੱਜ ਅਸੀਂ ਇੱਕ ਮੰਗ ਨੂੰ ਲੈ ਕੇ ਪਹੁੰਚੇ ਹਾਂ, ਸਾਂਝੇ ਫਰੰਟ ਵੱਲੋਂ ਅਸੀਂ ਪਹੁੰਚੇ ਹਾਂ ਕਿ ਸਾਨੂੰ ਪੰਜਾਬ ਦਾ ਪੇ ਸਕੇਲ ਦਿੱਤਾ ਜਾਵੇ। ਜੋ ਪੁਰਾਣੇ ਮੁਲਾਜ਼ਮਾਂ ਨੂੰ ਦਿੱਤਾ ਜਾ ਰਿਹਾ ਉਹੋ ਹੀ ਸੇਮ ਤਨਖਾਹਾਂ, ਉਹੋ ਹੀ ਸੇਮ ਸਾਰੇ ਸਕੇਲ ਸਾਡੇ ਤੇ ਲਾਗੂ ਕਰ ਦਿੱਤੇ ਜਾਣ।
ਤੁਸੀਂ ਕੋਰਟ ਤੋਂ ਜਿੱਤ ਚੁੱਕੇ।
ਤੇ ਸਮੱਸਿਆ ਕਿੱਥੇ ਆ ਰਹੀ ਹੈ?
ਸਮੱਸਿਆ ਸਰਕਾਰ ਦੇ ਲਾਗੂ ਕਰਨ ਵਿੱਚ ਆ ਰਹੀ ਹੈ ਜੀ। ਹੁਣ ਸਾਨੂੰ ਨਵੇਂ ਉਹਦੇ ਅਕੋਰਡਿੰਗ ਸਰਕਾਰ ਹੈ ਜਿਹੜੀ ਸਾਨੂੰ ਉਹ ਪੁਰਾਣੇ ਮੁਲਾਜ਼ਮਾਂ ਨਾਲੋਂ ਵੱਖ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਕਿ ਜੋ ਉਹਨਾਂ ਨੂੰ ਦਿੱਤਾ ਜਾ ਰਿਹਾ, ਸਾਨੂੰ ਉਹ ਦੇਣ ਦੀ ਨਹੀਂ ਕੋਸ਼ਿਸ਼ ਕੀਤੀ ਜਾ ਰਹੀ। ਤਾਂ ਸਾਡੀ ਮੰਗ ਇਹ ਹੈ ਕਿ ਜੋ ਉਹਨਾਂ ਨੂੰ ਦਿੱਤਾ ਜਾ ਰਿਹਾ, ਸੇਮ ਉਹੀ ਸਕੇਲ ਸਾਨੂੰ ਦਿੱਤੇ ਜਾਣ।
ਵਿੱਤ ਮੰਤਰੀ ਨਾਲ ਜਾਂ ਡਿਪਾਰਟਮੈਂਟ ਦੇ ਉੱਚ ਅਧਿਕਾਰੀ ਨਾਲ ਕਦੇ ਮੀਟਿੰਗ ਹੋਈ?
ਹਾਂਜੀ, ਅੱਜ ਹੁਣ ਮੀਟਿੰਗ ਹੋਈ ਹੈ। ਪਹਿਲਾਂ ਵੀ ਡਿਪਾਰਟਮੈਂਟ ਨਾਲ ਬਹੁਤ ਸਾਰੀਆਂ ਮੀਟਿੰਗਸ ਹੋ ਚੁੱਕੀਆਂ ਨੇ ਜੀ, ਤੇ ਪਰ ਸਾਨੂੰ ਮਤਲਬ ਹਮੇਸ਼ਾ ਇੱਕ ਮਿੱਠੀ ਗੋਲੀ ਦੀ ਤਰ੍ਹਾਂ ਮਿੱਠੀ ਗੋਲੀ ਦੇ ਕੇ ਵਾਪਸ ਭੇਜ ਦਿੱਤਾ ਗਿਆ ਤੇ ਸਾਡਾ ਕੋਈ ਅੱਜ ਤੱਕ ਕੋਈ ਠੋਸ ਨਤੀਜਾ ਨਹੀਂ ਨਿਕਲ ਕੇ ਸਾਹਮਣੇ ਆਇਆ।
ਅਗਲੇ ਸੰਘਰਸ਼ ਦੀ ਰੂਪਰੇਖਾ ਕੀ ਹੋਊ?
ਸਾਡੀ ਉਮੀਦ ਇਹ ਹੈਗਾ ਅੱਗੇ ਮਤਲਬ ਜੇਕਰ ਸਾਡੀਆਂ ਮੰਗਾਂ ਪੂਰੀਆਂ ਨਹੀਂ ਕੀਤੀਆਂ ਜਾਂਦੀਆਂ ਤਾਂ ਇਸ ਤੋਂ ਹੋਰ ਤਿੱਖਾ ਸੰਘਰਸ਼ ਕਰਾਂਗੇ ਅਸੀਂ। ਅਸੀਂ ਹੋਰ ਧਰਨੇ ਵੀ ਲਾਵਾਂਗੇ, ਜੇ ਸਾਨੂੰ ਜ਼ਰੂਰਤ ਪਈ ਪੱਕਾ ਧਰਨਾ ਵੀ ਅਸੀਂ ਲਾਵਾਂਗੇ ਤੇ ਹੋਰ ਜੋ ਵੀ ਮਤਲਬ ਜਿੱਥੋਂ ਤੱਕ ਸਾਨੂੰ ਕਰਨਾ ਪਿਆ, ਅਸੀਂ ਹਰ ਤਰ੍ਹਾਂ ਦਾ ਤਿੱਖਾ ਸੰਘਰਸ਼ ਕਰਨ ਲਈ ਤਿਆਰ ਹਾਂ।